ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਨਾਲ ਲੱਗਦੇ ਪਿੰਡ ਬਜਰੌਰ। ਬਜਰੌਰ ਇੱਕ ਜੇ ਉਹ ਪਿੰਡ ਜਿੱਥੇ ਪੰਜਾਬ ਦੇ ਇੱਕ ਮਸ਼ਹੂਰ ਕਲਾਕਾਰ, ਪੰਜਾਬੀ ਗਾਇਕ, ਜਿਨ੍ਹਾਂ ਨੇ ਇਸ ਪਿੰਡ ਦਾ ਨਾਮ ਪੂਰੇ ਦੇਸ਼ ਭਰ, ਪੂਰੇ ਵਰਲਡ ਲੈਵਲ ਤੇ ਚਮਕਾ ਦਿੱਤਾ। ਗੱਲ ਕਰਦੇ ਹਾਂ ਸਤਿੰਦਰ ਸਰਤਾਜ ਦੀ। ਉਹਨਾਂ ਵੱਲੋਂ ਪਰਸੋਂ ਯਾਨੀ ਕਿ ਸੋਲਾਂ ਤਰੀਕ ਨੂੰ ਇੱਥੇ ਇੱਕ ਅਖਾੜਾ ਲਗਾਇਆ ਜਾਏਗਾ। ਆਪਣੇ ਹੀ ਪਿੰਡ ਪਹੁੰਚ ਕੇ ਰੌਣਕਾਂ ਲਗਾਈਆਂ ਜਾਣਗੀਆਂ ਤੇ ਜਿ- ਜਿਸ ਦੀ ਖੁਸ਼ੀ ਵਿੱਚ ਪਿੰਡ ਵਾਸੀਆਂ ਵੱਲੋਂ ਇੱਥੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜੋ ਸਾਡੇ ਕੈਮਰੇ ਰਾਹੀਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਔਰ ਸਟੇਜ ਜੋ ਦਿਖਾਈ ਜਾ ਰਹੀ ਹੈ, ਬੜੀ ਅ, ਸਜਾਵਟ ਦੇ ਨਾਲ ਬਣਾਈ ਜਾ ਰਹੀ ਹੈ ਤੇ ਲਾਈਟਾਂ ਜੋ ਨੇ ਉਹ ਵੀ ਬਖੂਬੀ ਲਗਾਈਆਂ ਜਾ ਰਹੀਆਂ ਨੇ। ਪ੍ਰੋਗਰਾਮ ਸ਼ਾਮ ਨੂੰ ਸੋਲਾਂ ਤਰੀਕ ਨੂੰ ਛੇ ਵਜੇ, ਸ਼ਾਮ ਛੇ ਵਜੇ ਸ਼ੁਰੂ ਹੋ ਜਾਵੇਗਾ। ਇਸ ਦੇ ਸੰਬੰਧੀ ਅਸੀਂ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਨਾਲ, ਕਿੱਦਾਂ ਦੇ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਆਉਂਦੇ ਨੇ, ਕਿੱਦਾਂ ਦੀ ਉਹਨਾਂ ਦੇ ਖੁਸ਼ੀ ਦੀ ਇੱਕ ਲਹਿਰ ਜੋ ਹੈ ਉਹ ਆਈ ਹੋਈ ਹੈ। ਤੇ ਹਾਂਜੀ, ਸ- ਅ, ਸਵਾਗਤ ਹੈ G B C update ਦੇ ਵਿੱਚ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅ, ਸੰਜੀਵ ਰਾਣਾ ਜੀ।
ਅ, ਸੰਜੀਵ ਜੀ, ਅੱਜ ਬਜਰੌਰ ਪਿੰਡ ਦੇ ਵਿੱਚ ਸਤਿੰਦਰ ਸਰਤਾਜ ਦਾ ਅਖਾੜਾ ਲੱਗਣ ਜਾ ਰਿਹਾ।
ਬਿਲਕੁਲ ਜੀ।
ਕਿਵੇਂ ਦੇਖਦੇ ਹੋ ਜੀ, ਇੱਕ ਪੂਰੇ ਪਿੰਡ ਦਾ ਨਾਮ ਦੇਸ਼ ਭਰ, ਦੁਨੀਆ ਭਰ ਦੇ ਵਿੱਚ ਮਸ਼ਹੂਰ ਕਰ ਦਿੱਤਾ ਇਹਨਾਂ ਨੇ?
ਦੇਖੋ ਜੀ, ਸਾਨੂੰ ਬਹੁਤ ਮਾਣ ਹੈ ਆਪਣੇ ਭਰਾ ਦੇ ਉੱਤੇ। ਇਹ ਸਾਡਾ ਪਹਿਲਾ ਸ਼ਖਸ ਹੈ ਜਿਹਨੇ ਮਤਲਬ ਪ੍ਰੂਫ ਕਰ ਦਿੱਤਾ ਕਿ ਅੱਗੇ ਕਹਿੰਦੇ ਸੀ ਨਾ ਕਿ ਫਿਲਮਾਂ 'ਚ ਆਉਣਾ ਤਾਂ ਪਿੱਛੇ ਖਾਨ ਜ਼ਰੂਰੀ ਹੈ, ਜੇ ਗਾਇਕੀ ਦੇ ਖੇਤਰ 'ਚ ਆਉਣਾ ਤਾਂ ਪਿੱਛੇ ਮਾਨ ਜ਼ਰੂਰੀ ਹੈ।
ਜੀ।
ਠੀਕ ਹੈ ਜੀ, ਸਰਤਾਜ ਨੇ ਇਹ ਮਤਲਬ ਰਿਗਰੈਟ ਕਰ ਦਿੱਤਾ ਕਿ ਭਾਈ ਮਾਨ ਦੀ ਜ਼ਰੂਰਤ ਨਹੀਂ ਹੈ ਪਿੱਛੇ ਸਰਨੇਮ ਦੀ, ਨਾ ਹੀ ਸਾਨੂੰ ਖਾਨ ਦੀ ਜ਼ਰੂਰਤ ਹੈ। ਠੀਕ ਹੈ, ਸਾਨੂੰ ਆਪਣੇ ਭਰਾ ਤੇ ਮਾਣ ਹੈ ਔਰ ਬੇਸਬਰੀ ਨਾਲ ਪੂਰਾ ਪਿੰਡ ਇੰਤਜ਼ਾਰ ਕਰ ਰਿਹਾ ਉਹਨਾਂ ਦਾ।
ਜੀ।
ਠੀਕ ਹੈ, ਤੁਸੀਂ ਤਿਆਰੀਆਂ ਦੇਖ ਰਹੇ ਹੋ। ਠੀਕ ਹੈ, ਘੱਟੋ ਘੱਟ ਦਸ ਏਕੜ ਜ਼ਮੀਨ ਅ, ਪੂਰੀ ਐਕਵਾਇਰ ਕੀਤੀ ਗਈ ਹੈ। ਕਣਕ ਅਜੇ ਪੱਕੀ ਨਹੀਂ ਸੀ, ਪੁੱਤਾਂ ਵਾਂਗੂ ਕਣਕ ਪਾਲੀ ਹੈ, ਸਾਰੀ ਕਟਾਈ ਕੀਤੀ ਹੈ।
ਜੀ।
ਸਾਡੇ ਲੰਬੜਦਾਰ ਸਾਹਿਬ ਅਜੇ ਪਠਾਨੀਆ ਜੀ, ਇਹਨਾਂ ਦਾ ਪੂਰਾ ਯੋਗਦਾਨ ਹੈ। ਠੀਕ ਹੈ ਜੀ, ਹੁਣ ਵੀ ਬਿਲਕੁਲ ਤਨ ਦੇ ਨਾਲ, ਸਾਰੇ ਤਨ ਮਨ ਨਾਲ ਪੂਰੇ ਨੌਜਵਾਨ ਲੱਗੇ ਹੋਏ ਆ, ਪੂਰੀ ਟੀਮ ਹੈ, ਕੰਮ ਕਰ ਰਹੀ ਹੈ ਔਰ ਦਿਨ ਰਾਤ ਇੱਕ ਕਰ ਰਹੀ ਹੈ। ਕੱਲ੍ਹ ਰਾਤ ਵੀ ਗਿਆਰਾਂ ਵਜੇ ਤੱਕ ਲਾਈਟਿੰਗ ਦਾ ਕੰਮ ਹੁੰਦਾ ਰਿਹਾ ਜੀ ਔਰ ਸਾਰੇ ਨੌਜਵਾਨ ਪੂਰਾ ਸਹਿਯੋਗ ਦੇ ਰਹੇ ਆ। ਸਟੇਜ ਇੱਧਰ ਲੱਗੀ ਹੈ ਔਰ ਫੂਡ ਕੋਰਟ ਵੀ ਲੱਗੇਗਾ। ਠੀਕ ਹੈ ਜੀ, ਔਰ ਪਲੱਸ ਨਾਲ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਵੀ ਸੱਜਣ ਨੇ ਆਉਣਾ, ਪਲੀਜ਼ ਕੋਈ ਵੀ ਨਸ਼ਾ ਕਰਕੇ ਨਾ ਆਵੇ ਸਾਡੇ ਪਿੰਡ ਦੇ ਵਿੱਚ। ਔਰ ਪਾਰਕਿੰਗ ਦੀ ਕੋਈ ਪ੍ਰੋਬਲਮ ਨਹੀਂ ਹੈ।
ਜੀ।
ਪਿੰਡ ਦੇ ਚਾਰੋਂ ਤਰਫ ਪਾਰਕਿੰਗ ਦੀ ਸੁਵਿਧਾ ਹੈ, ਉੱਥੋਂ ਗੱਡੀ ਪਾਰਕ ਕਰਕੇ ਪੈਦਲ ਇੱਥੇ ਤੱਕ ਆਇਆ ਜਾ ਸਕਦਾ, ਮਤਲਬ ਈਜ਼ੀਲੀ ਅਪਰੋਚੇਬਲ ਹੈ, ਕੋਈ ਇੰਨਾ ਦੂਰ ਨਹੀਂ ਹੈ।
ਇਸ ਤੋਂ ਪਹਿਲਾਂ ਵੀ ਕੋਈ ਪਿੰਡ ਵਿੱਚ ਦੌਰਾ ਕੀਤਾ ਗਿਆ, ਪਿੰਡ ਵਿੱਚ ਆ ਚੁੱਕੇ ਨੇ?
ਨਹੀਂ, ਵੈਸੇ ਆਉਂਦੇ ਆ, ਪਿੰਡ ਦੇ ਵਿੱਚ ਆਉਂਦੇ ਆ, ਬਟ ਪਹਿਲੀ ਵਾਰ ਇਹ ਜੋ ਖੁੱਲ੍ਹਾ ਅਖਾੜਾ ਆ, ਇਹ ਉਹਨਾਂ ਦਾ ਪਹਿਲੀ ਵਾਰੀ ਹੋ ਰਿਹਾ।
ਹੂੰ ਇੱਕ ਮਨ ਦੇ ਵਿੱਚ ਖੁਸ਼ੀ ਆ ਰਹੀ ਹੋਣੀ ਹੈ ਕਿ ਪਹਿਲਾਂ ਟੀਵੀ ਦੇ ਵਿੱਚ ਗਾਣੇ ਸੁਣਦੇ ਸੀ ਤਾਂ ਹੁਣ ਲਾਈਵ ਪ੍ਰੋਗਰਾਮ ਜਿਹੜਾ ਇੱਥੇ ਚੱਲੇਗਾ, ਤੇ ਕਿੱਦਾਂ ਮਨ ਦੇ ਵਿੱਚ ਖੁਸ਼ੀ ਹੈ?
ਦੇਖੋ ਜੀ, ਮਨ ਦੇ ਵਿੱਚ ਖੁਸ਼ੀ ਬਹੁਤ ਹੈ, ਬਚਪਨ ਤੋਂ ਆਪਾਂ ਸੁਣਦੇ ਆ ਰਹੇ ਹਾਂ। ਉਹ ਤਾਂ ਚਲੋ ਰਿਆਜ਼।
ਪਰ ਲਾਈਵ ਦਾ ਤੇ ਪਰ ਜੇ YouTube ਦੇਖੀਏ ਜਾਂ ਟੀਵੀ ਦੇਖੀਏ ਤਾਂ ਬੜਾ ਡਿਫਰੈਂਸ ਹੁੰਦਾ ਇਹਦੇ ਵਿੱਚ।
ਨਹੀਂ, ਅਸੀਂ ਇਕੱਠੇ ਪੜ੍ਹੇ ਹਾਂ ਜੀ, ਅਸੀਂ ਖੁਦ ਉਹਨਾਂ ਨੂੰ ਲਾਈਵ ਸੁਣਿਆ ਹੋਇਆ ਆ, ਬਚਪਨ ਤੋਂ ਸੁਣਿਆ ਹੋਇਆ ਆ।
ਅੱਛਾ ਅੱਛਾ, ਠੀਕ ਹੈ
ਬਟ ਹੁਣ ਜਿੱਥੇ ਸਟੇਜ ਸ਼ੋਅ ਹੁੰਦੇ ਆ ਉੱਥੇ ਵੀ ਜਾਈਦਾ, ਬਟ ਜਿਹੜਾ ਪਿੰਡ ਵਿੱਚ ਆ ਉਹ ਫਸਟ ਟਾਈਮ ਹੋ ਰਿਹਾ ਜੀ।
ਠੀਕ ਹੈ।
ਹਾਂਜੀ,
ਔਰ ਕਲਾਸ ਕਲਾਸ ਫੈਲੋ ਰਹੇ ਹੋ ਤੁਸੀਂ ਉਹਨਾਂ ਦੇ, ਤੇ ਇੱਕ ਹਾਂ ਤੁਹਾਡੇ ਕਲਾਸ ਫੈਲੋ ਰਹਿ ਚੁੱਕੇ ਨੇ, ਇਕੱਠੇ ਪੜ੍ਹੇ ਹੋ, ਤੇ ਕਿੱਦਾਂ ਮਨ ਦੇ ਵਿੱਚ ਖੁਸ਼ੀ ਹੈ ਜਦੋਂ ਆਉਣਗੇ? ਇੱਕ ਉਤੇਜਨਾ ਹੋਏਗੀ, ਹੁਣ ਵੀ ਆ ਰਹੀ ਹੋਣੀ ਹੈ, ਮਨ ਦੇ ਵਿੱਚ ਵਿਚਾਰ ਕਈ ਤਰ੍ਹਾਂ ਦੇ ਆਏ ਹੋਣਗੇ।
ਫੁੱਲ ਫੁੱਲ ਫੀਲਿੰਗ ਹੈ ਜੀ, ਪੂਰਾ ਪਿੰਡ ਦਿਲੋਂ ਇੰਤਜ਼ਾਰ ਕਰ ਰਿਹਾ ਆ। ਸਵੇਰੇ ਆਪਣੇ ਸਰਪੰਚ ਅੰਕਲ ਵੀ ਆਏ ਸੀ, ਫਾਦਰ ਸਾਹਿਬ ਵਿੱਕੀ ਦੇ, ਮੈਂ ਸੌਰੀ ਵਿੱਕੀ ਘਰ ਦਾ ਨਿਕ ਨੇਮ ਹੈ ਉਹਨਾਂ ਦਾ, ਠੀਕ ਹੈ, ਵੈਸੇ ਸਤਿੰਦਰ ਨੇਮ ਹੈ ਉਹਨਾਂ ਦਾ, ਠੀਕ ਹੈ।
ਅੱਛਾ, ਠੀਕ ਹੈ
ਉਹਨਾਂ ਦੇ ਫਾਦਰ ਸਾਹਿਬ ਵੀ ਆਏ ਸੀਗੇ, ਉਹ ਵੀ ਪੂਰਾ ਮਤਲਬ ਸਾਨੂੰ ਗਾਈਡ ਕਰ ਰਹੇ ਆ ਵੀ ਇੱਥੇ ਆਹ ਕਰ ਲਓ, ਇੱਥੇ ਆਹ ਕਰ ਲਓ, ਵੀ ਬਾਹਰੋਂ ਪਬਲਿਕ ਆਏਗੀ, ਲੇਡੀਜ਼ ਦਾ ਇੱਧਰ ਬਿਠਾਣੇ ਦਾ ਕਰਨਾ ਆ, ਜੈਂਟਸ ਦਾ ਇੱਧਰ ਕਰਨਾ ਆ। ਮਤਲਬ ਫੈਮਿਲੀ ਨਾਲ ਵੀ ਆਓ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਫੈਮਿਲੀ ਨੂੰ ਬੈਠਣ ਨੂੰ ਜਗ੍ਹਾ ਮਿਲੇਗੀ, ਖੁੱਲ੍ਹਾ ਸੱਦਾ ਸਾਰਿਆਂ ਨੂੰ।
ਜੀ, ਠੀਕ। ਤੇ ਕੀ ਪ੍ਰੋਗਰਾਮ ਤੁਸੀਂ ਵਿਸਥਾਰ ਦੱਸ ਸਕਦੇ ਹੋ ਪ੍ਰੋਗਰਾਮ ਦਾ?
ਬਸ ਸਰ ਜੀ ਦੇਖੋ, ਉਹਨਾਂ ਨੇ ਅਪਰੋਕਸੀਮੇਟ ਛੇ ਵਜੇ ਦੇ ਕਰੀਬ ਆ ਜਾਣਾ ਹੈ ਮੰਗਲਵਾਰ ਨੂੰ, ਸੋਲਾਂ ਤਰੀਕ ਨੂੰ, ਔਰ ਸੋਲਾਂ ਤਰੀਕ ਨੂੰ ਸ਼ਾਮ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ ਖੁੱਲ੍ਹਾ ਖੜਾ ਹੈ ਜੀ।
ਜੀ
ਔਰ ਇਹ ਨਹੀਂ ਹੈ ਕਿ ਤੁਸੀਂ ਹੁੰਦਾ ਨਾ ਸਵਾਣੀਆਂ ਨੂੰ ਕਿ ਯਾਰ ਰੋਟੀ ਪਾਣੀ ਕਰਕੇ ਆਉਣਾ ਕੁਛ ਵੀ, ਫੂਡ ਕੋਰਟ ਉਸ ਸਾਈਡ ਲੱਗੇਗੀ ਆਪਣੀ, ਇੱਧਰ ਸਟੇਜ ਹੈ, ਸਟੇਜ ਦੇ ਰਾਈਟ ਸਾਈਡ 'ਤੇ ਸਾਰੀ ਫੂਡ ਕੋਰਟ ਹੀ ਹੈ, ਇੱਕ ਏਕੜ ਜਗ੍ਹਾ ਹੈ, ਸਾਰੇ ਵਿੱਚ ਫੂਡ ਕੋਰਟ ਦਾ ਹੀ ਹੋਏਗਾ ਕੰਮ, ਪਾਣੀ ਦੀ ਕੋਈ ਦਿੱਕਤ ਨਹੀਂ ਹੈ, ਠੀਕ ਹੈ ਜੀ।
ਠੀਕ।
ਸਾਰਾ ਮਤਲਬ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ ਪੂਰਾ ਜੀ। ਹਾਂ, ਬਾਕੀ ਆਪਣੇ ਲੰਬੜਦਾਰ ਸਾਹਿਬ ਦਾ ਪੂਰਾ ਸਹਿਯੋਗ ਆ, ਅਜੇ ਪਠਾਣੀ ਜੀ ਦਾ।
ਸਿਕਿਉਰਿਟੀ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਲੈ ਕਿਵੇਂ ਦੇਖਦੇ ਹੋ, ਕਿੰਨਾ ਕੁ ਤੁਹਾਡੀ ਸਿਕਿਉਰਿਟੀ ਇੱਥੇ ਯੂਜ਼ ਕੀਤੀ ਜਾਏਗੀ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਸਿਕਿਉਰਿਟੀ ਦਾ ਫੁੱਲ ਇੰਤਜ਼ਾਮ ਕੀਤਾ ਗਿਆ ਹੈ, ਮਤਲਬ ਪਿੰਡ ਦੀ ਐਂਟਰੀ ਤੋਂ ਲੈ ਕੇ ਪਾਰਕਿੰਗ ਤੋਂ ਲੈ ਕੇ ਸਟੇਜ ਤੱਕ ਐਵਰੀਥਿੰਗ ਸਿਕਿਉਰ, ਕੋਈ ਪ੍ਰੋਬਲਮ ਨਹੀਂ ਹੈ।
ਜੀ ਸਰ, ਕੀ ਨਾਮ ਹੈ ਜੀ?
ਮਨੋਜ ਕੁਮਾਰ ਜੀ।
ਮਨੋਜ ਜੀ, ਕਿਵੇਂ ਦੇਖਦੇ ਹੋ ਕਿ ਸਰਤਾਜ ਜੀ ਦਾ ਅਖਾੜਾ ਇੱਥੇ ਲੱਗਣ ਜਾ ਰਿਹਾ ਤੇ ਬੜੀ ਹੀ ਇੱਕ ਉਤਸ਼ਾਹ ਨੌਜਵਾਨਾਂ ਦੇ ਵਿੱਚ, ਬੜੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਜੀ?
ਸਾਨੂੰ ਤਾਂ ਜੀ ਬਹੁਤ ਜ਼ਿਆਦਾ ਉਤਸ਼ਾਹ ਆ, ਸਾਡੇ ਪਿੰਡ ਵਾਲਿਆਂ ਨੂੰ ਵੀ, ਸਾਡੇ ਰਿਸ਼ਤੇਦਾਰਾਂ ਨੂੰ, ਸਾਡੇ ਜਿੰਨੇ ਵੀ ਜਾਣ ਪਹਿਚਾਣ ਦੇ ਸਾਡੇ ਯਾਰ ਦੋਸਤ ਆ ਨਾ, ਸਾਰਿਆਂ ਨੂੰ ਆਪਣਾ ਬਹੁਤ ਜ਼ਿਆਦਾ ਮਤਲਬ ਉਤਸ਼ਾਹ ਆ। ਸਾਰੇ ਇੱਥੇ ਆਉਣਗੇ, ਆਲੇ ਦੁਆਲੇ ਆਪਣੇ ਦੋ ਸੌ ਪਿੰਡ ਚੋਂ ਇੱਥੇ ਆਉਣਗੇ ਮਤਲਬ ਦੇਖਣ ਉਹਦਾ ਸ਼ੋਅ। ਅਤੇ ਦੂਜਾ ਇਸ ਗਰਾਊਂਡ ਦੇ ਵਿੱਚ ਸਰਤਾਜ ਦੀਆਂ ਯਾਦਾਂ ਪਹਿਲੀ ਤੋਂ ਪੰਜਵੀਂ ਕਲਾਸ 'ਚ ਉਹ ਇੱਥੇ ਪੜ੍ਹੇ ਆ, ਇੱਥੇ ਜੁੜੀਆਂ ਉਹਨਾਂ ਦੀ ਯਾਦਾਂ, ਅਤੇ ਉਹ ਇੱਥੇ ਖੇਡਦੇ ਹੁੰਦੇ ਸੀ ਗੇਂਦ ਦੇ ਨਾਲ ਆਪਣੇ, ਅਤੇ ਜੋ ਵੀ ਉਹਨਾਂ ਨੇ ਆਪਣਾ ਖੇਲੀਆਂ ਟੈਂਚੀ ਜੋ ਵੀ <laughs> ਨੱਠ ਦੌੜ ਕਰਕੇ ਜੋ ਵੀ ਖੇਲਿਆ ਹੋਇਆ ਸਾਰਾ ਉਹਨਾਂ ਨੂੰ ਯਾਦ ਆਊਗਾ ਇੱਥੇ, ਨਾਲੇ ਆਪਣਾ ਸ਼ੋਅ ਵੀ ਕਰੂਗੇ ਉਹ ਅਤੇ ਸਾਰਾ ਆਪਣੇ ਯਾਦ ਵੀ ਕਰਨਗੇ।
ਠੀਕ ਹੈ। ਹੂੰ ਜੀ ਜੀ।
ਹਾਂਜੀ।
ਇੱਕ ਸਕੂਲ ਦੇ ਵਿੱਚ ਪੜ੍ਹਦੇ ਸਮੇਂ ਪਿੰਡ ਵਿੱਚ ਵਿਚਰਦੇ ਸੀ, ਪਰ ਇੱਕ ਸੁਪਰਸਟਾਰ ਵਜੋਂ ਜਦੋਂ ਪਿੰਡ ਵਿੱਚ ਐਂਟਰੀ ਹੋਣੀ ਹੈ ਤਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂਜੀ। ਦੇਖੋ ਜੀ, ਸੁਪਰਸਟਾਰ ਤਾਂ ਉਹ ਬਣ ਗਿਆ, ਪਰ ਪਿੰਡ ਦੀ ਜਿਹੜੀ ਯਾਦਾਂ ਅਸੀਂ ਤਾਂ ਪਿੰਡ ਦੇ ਮਾਹੌਲ ਦੇ ਸਾਹਮਣੇ ਦੇਖਾਂਗੇ।
ਠੀਕ ਹੈ, ਠੀਕ ਹੈ।
ਸਹੀ ਹੈ ਜੀ। ਹਾਂਜੀ।
ਜਿਹੜੀ ਆਓ ਭਗਤ ਹੋਣੀ ਹੈ ਉਹ ਆਪਣੇ ਪਿੰਡ ਦੇ ਮਾਹੌਲ ਦੇ ਹਿਸਾਬ ਨਾਲ ਹੋਏਗੀ।
ਜਿਹੜੀ ਉਹਨਾਂ ਦੀ ਆਓ ਭਗਤ ਹੋਣੀ ਆ, ਉਹ ਪਿੰਡ ਦੇ ਮਾਹੌਲ ਦੇ ਹਿਸਾਬ ਨਾਲ ਔਰ ਪਿੰਡ ਦੇ ਕਲਚਰ ਦੇ ਹਿਸਾਬ ਦੇ ਨਾਲ ਰਾਜੇ ਮਹਾਰਾਜੇ ਤਰ੍ਹਾਂ ਉਹਦੀ ਐਂਟਰੀ ਕਰਨੀ ਆ ਆਪਾਂ ਇੱਥੇ ਪਿੰਡ ਵਿੱਚ ਨਾ, ਉਹਨੂੰ ਲੱਗੂਗਾ, ਫੀਲਿੰਗ ਹੋਊਗਾ ਵੀ ਮੈਂ ਇਸ ਪਿੰਡ 'ਚ ਹੋ ਗਿਆ, ਵੀ ਮੇਰੀ ਜਿਹੜੀ ਐਂਟਰੀ ਹੋਈ ਆ ਆਪਣੇ ਰਾਜੇ ਮਹਾਰਾਜੇ ਦੀ ਤਰ੍ਹਾਂ ਹੋਈ ਆ। ਹਾਂਜੀ।
ਤੇ ਕਿਵੇਂ ਦੇਖਦੇ ਹੋ ਉਹ ਤੁਹਾਡੇ ਪਿੰਡ ਅੱਜ ਪਹੁੰਚ ਰਹੇ ਨੇ ਸੋਲਾਂ ਤਰੀਕ ਨੂੰ?
ਹਾਂਜੀ, ਬਹੁਤ ਹੀ ਚਾਅ ਹੈ ਜੀ, ਐਕਸਾਈਟਮੈਂਟ ਹੈ ਜੀ, ਪੂਰਾ ਜੋਸ਼ ਭਰਿਆ ਹੋਇਆ ਨੌਜਵਾਨਾਂ 'ਚ ਅਤੇ ਪੂਰੀ ਐਕਸਾਈਟਮੈਂਟ ਹੈ ਜੀ।
ਹੂੰ, ਠੀਕ ਹੈ।
ਹਾਂਜੀ।
ਤੇ ਕੀ ਮੈਸੇਜ ਦੇਣਾ ਚਾਹੋਗੇ?
ਬਸ ਮੈਸੇਜ ਇਹੀ ਹੈ ਜੀ, ਹੁੰਮ ਹੁਮਾ ਕੇ ਪਹੁੰਚੋ ਅਤੇ ਸ਼ਾਨ ਨੂੰ ਵਧਾਓ, ਲਾਈਵ ਇੰਜੋਏ ਕਰੋ।
ਤੇ ਉਹਨਾਂ ਦੇ ਗੀਤ ਸਾਰੇ ਸੁਣਦੇ ਹੋ ਤੁਸੀਂ?
ਹਾਂਜੀ ਹਾਂਜੀ, ਤਕਰੀਬਨ ਸਾਰੇ ਸੁਣੇ ਹੋਏ ਆ ਜੀ।
ਅੱਛਾ, ਕੋਈ ਸੁਣਾ ਦਿਓ ਇੱਕ ਗੀਤ ਫਿਰ।
ਨਹੀਂ ਨਹੀਂ ਜੀ, ਨਹੀਂ, ਲਾਈਵ ਨਹੀਂ।
ਕੀ ਨਾਮ ਹੈ?
ਮੇਰਾ ਨਾਮ ਜੀ ਮਨਰਾਜ।
ਹਾਂਜੀ।
ਅਤੇ ਕਹਿਣਾ ਤਾਂ ਇਹੀ ਜੀ, ਵੇਟ ਆ, ਕਾਫੀ ਟਾਈਮ ਤੋਂ ਵੇਟ ਆ, ਸਾਰੇ ਜਾਣੇ ਵੇਟ ਕਰ ਰਹੇ ਨੇ।
ਹੂੰ,
ਅਤੇ ਸਤਿੰਦਰ ਸਰਤਾਜ ਇੱਕ ਨਾਮ ਨਹੀਂ, ਇੱਕ ਬ੍ਰੈਂਡ ਹੈ।
ਬ੍ਰਾਂਡ ਹੈ।
ਅਤੇ ਸਾਰੇ ਜਾਣੇ ਹੈਗੇ ਆ ਕਿ ਹੁਣ ਆਊਗੇ ਦੇਖਣ, ਇਹ ਬਹੁਤ ਵੱਡੀ ਗੱਲ ਇੱਥੇ ਸ਼ੋਅ ਹੋ ਰਿਹਾ ਹੈ ਅਤੇ ਸਾਨੂੰ ਵੀ ਬਹੁਤ ਖੁਸ਼ੀ ਆ, ਪੂਰੇ ਜਿੱਦਾਂ ਉਤਸ਼ਾਹ ਆ ਸਾਰਿਆਂ ਨੂੰ, ਆਪਾਂ ਐਨ ਪ੍ਰੈਪਰੇਸ਼ਨਸ ਆ ਜਿਹੜੀਆਂ ਸਾਰੀਆਂ ਨਾਲ ਹੋ ਕੇ ਕਰਵਾ ਰਹੇ ਨੇ। ਅਤੇ ਬਾਕੀ ਵੇਟ ਆ ਜੀ ਹੁਣ ਪਰਸੋਂ ਦੀ, ਟਾਈਮ ਆ ਗਿਆ, ਟਾਈਮ ਨਹੀਂ ਲੰਘਦਾ ਪਿਆ, ਹੁਣ ਇਹ ਆ ਕਿ ਕਦੋਂ ਆਊਗੇ, ਕਦੋਂ ਦੇਖਾਂਗੇ, ਅਤੇ
ਹੂੰ,
ਬੇਸਬਰੀ ਨਾਲ ਇੰਤਜ਼ਾਰ ਹੈ ਜੀ।
ਬੇਸਬਰੀ ਨਾਲ ਇੰਤਜ਼ਾਰ ਹੈ ਜੀ।
ਜਿਹੜੇ ਉਹਨਾਂ ਵੱਲੋਂ ਗੀਤ ਗਾਏ ਜਾਂਦੇ ਨੇ, ਕਿਵੇਂ ਦੇਖਦੇ ਹੋ ਉਹਨਾਂ ਦੇ ਗੀਤਾਂ ਨੂੰ ਲੈ ਕੇ ਕੀ ਸੋਚ ਰੱਖਦੇ ਹੋ?
ਗੀਤਾਂ ਨੂੰ ਜੀ ਬਹੁਤ ਵਧੀਆ ਗੀਤ ਨੇ, ਉਹਨਾਂ ਦੀ ਇੱਕ ਜਿਹੜੀ ਗਾਇਕੀ ਆ ਉਹ ਲਾਈਕ ਨੇ the man with no haters Satinder Sartaaj, ਇਹ ਇੱਕ ਜੀ ਉਹਨਾਂ ਨੂੰ ਅਹੁਦਾ ਦਿੱਤਾ ਗਿਆ, ਕਿਸੇ ਗੱਲੋਂ ਦਿੱਤਾ ਗਿਆ ਜੀ, ਅਤੇ
ਹੂੰ
ਔਰ ਹਰ ਵਰਗ ਦਾ ਬੰਦਾ ਸੁਣਦਾ ਜੀ, ਬੱਚੇ ਤੋਂ ਲੈ ਕੇ ਬੁੱਢੇ ਤੱਕ ਸੁਣਦਾ ਹੈਗਾ।
ਬਹੁਤ ਵਧੀਆ। ਹਾਂਜੀ, ਹਰੇਕ ਬੰਦੇ ਨੂੰ ਕੋਈ ਨਾ ਕੋਈ ਗੀਤ ਇੱਦਾਂ ਦਾ ਹੈਗਾ ਹੈ ਕਿ ਜਿਹੜੇ ਸਾਡੀ ਲਾਈਫ ਦੇ ਨਾਲ ਆਪਾਂ ਕੋਰਿਲੇਟ ਕਰ ਸਕਦੇ ਹਾਂ, ਵਧੀਆ ਲੱਗਦੇ ਆ ਅਤੇ ਬਹੁਤ ਵਧੀਆ ਨੇ ਸਾਰੇ ਜੀ। ਅਤੇ ਆਪਣਾ ਮੇਰਾ ਸਾਰਿਆਂ ਨਾਲੋਂ ਫੇਵਰੇਟ ਉਡਾਰੀਆਂ ਜੀ, ਬਹੁਤ ਵਧੀਆ ਗੀਤ ਆ ਅਤੇ ਬਹੁਤ ਵਾਰ ਸੁਣਿਆ ਅਤੇ ਹੁਣ ਉਹਨਾਂ ਦੀ ਫਿਲਮ ਦੀ ਵੀ ਵੇਟ ਹੈ ਅਤੇ ਦੇਖਾਂਗੇ।
ਹੂੰ
ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਜੀ, ਨਾਈਨਟੀਨ ਨੂੰ ਰਿਲੀਜ਼ ਹੋ ਰਹੀ ਹੈ।
ਵੱਡੇ ਵੱਡੇ ਕਲਾਕਾਰ ਮਸ਼ਹੂਰ ਹੋਏ ਨੇ, ਗੁਰਦਾਸ ਮਾਨ, ਗੁਰਸੇਵਕ ਮਾਨ, ਭਗਵੰਤ ਦੂਜਾ ਹਰਭਜਨ ਮਾਨ ਤੇ ਇਸ ਤਰ੍ਹਾਂ ਹੋਰ ਵੀ ਸਿੰਗਰ ਨੇ, ਕੁਲਦੀਪ ਮਾਣਕ ਵਰਗੇ ਆਪਣਾ ਨਾਮ ਦੁਨੀਆ ਦੇ ਵਿੱਚ ਕਮਾ ਚੁੱਕੇ ਨੇ, ਤੇ ਇਹਨਾਂ ਨੂੰ ਕਿਸ ਲੈਵਲ ਤੱਕ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ। ਇਹ ਤਾਂ ਜੀ ਆਪਾਂ ਸਾਡੀ ਤਾਂ ਕੋਈ ਇੱਦਾਂ ਹੈ ਨਹੀਂ ਜੀ, ਇਹ ਤਾਂ ਮਾਲਕ ਆ, ਉਹ ਉਹਨਾਂ ਨੇ ਦੇਣਾ ਹੈ, ਉਹਨਾਂ ਦਾ ਆਸਰਾ, ਅਤੇ ਲੈਵਲ ਤਾਂ ਜੀ ਕੋਈ ਹੈ ਨਹੀਂ ਕਿਸੇ ਦਾ, ਸਾਰੇ ਆਪਣੇ 'ਤੇ ਵਧੀਆ।
ਸਰ, ਕੋਈ ਗੀਤ ਸੁਣਾ ਦਿਓ ਫਿਰ ਉਹਨਾਂ ਦਾ ਕੋਈ।
ਨਹੀਂ ਨਹੀਂ, ਗੀਤ ਨਹੀਂ, ਹੁਣ ਗੀਤ ਤਾਂ ਉਹਨਾਂ ਦੀ ਉਹ ਆਊਗੇ, ਉਹ ਸੁਣਾਊਗੇ, ਉਹਨਾਂ ਦੀ ਵੇਟ ਆ ਹੁਣ, ਅਤੇ ਉੱਦਣ ਹੀ ਸੁਣਾਂਗੇ ਆਪਾਂ ਗੀਤ ਫਿਰ ਜੀ ਸਾਰਿਆਂ ਨੂੰ।
ਠੀਕ ਹੈ ਜੀ।
ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਪਿੰਡ ਬਜਰਾਵਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸੋਲਾਂ ਤਰੀਕ ਦਿਨ ਮੰਗਲਵਾਰ ਨੂੰ ਸਾਰੇ ਹੀ ਆਪਣੇ ਅਤੇ ਆਪਣਿਆਂ ਦੇ ਨਾਲ ਹੁੰਮ ਹੁਮਾ ਕੇ ਪਹੁੰਚੋ ਅਤੇ ਇਸ ਸ਼ੋਅ ਦੇ ਵਿੱਚ ਆਪਣੀ ਸ਼ਿਰਕਤ ਕਰੋ। ਅਤੇ ਸਤਿੰਦਰ ਸਰਤਾਜ ਜੋ ਕਿ ਸਾਡੇ ਪਿੰਡ ਦਾ ਮਾਣ ਅਤੇ ਬਹੁਤ ਹੀ ਉੱਚਾ ਨਾਮ ਹੋ ਗਿਆ ਇਸ ਵੇਲੇ ਜੀ, ਹੋਲੀਵੁੱਡ ਤੱਕ ਵੀ ਉਹਨਾਂ ਦੀ ਪ- ਮਤਲਬ ਲੋਕ ਸੁਣਦੇ ਨੇ। ਅਤੇ ਅੱਜ ਦੇ ਟਾਈਮ ਵਿੱਚ ਵੀ ਸੂਫੀ ਸਿੰਗਰ ਹੋਣਾ, ਮਤਲਬ ਅੱਜ ਕੱਲ੍ਹ ਹਿੱਪ ਹੋਪ ਦੇ ਟਾਈਮ ਦੇ ਵਿੱਚ ਸੂਫੀ ਕਲਚਰ ਨੂੰ ਪ੍ਰਮੋਟ ਕਰਨਾ ਇੱਕ ਤਰੀਕੇ ਮੇਰੇ ਹਿਸਾਬ ਨਾਲ ਤਾਂ ਬਹੁਤ ਹੀ ਵੱਡੀ ਗੱਲ ਆ ਕਿ ਪੰਜਾਬ ਦੀ ਵਿਰਾਸਤ ਨੂੰ ਉਹਨਾਂ ਇੰਨੀ ਖਿੱਚ ਕੇ ਇੰਨੇ ਉੱਪਰਲੇ ਲੈਵਲ ਤੱਕ ਲੈ ਕੇ ਗਏ ਨੇ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਲੋਕ ਪ੍ਰੈਫਰੈਂਸ ਵੈਸਟਰਨ ਸੌਂਗਸ ਨੂੰ ਦਿੰਦੇ ਨੇ, ਅਤੇ ਉਸ ਜ਼ਮਾਨੇ ਦੇ ਵਿੱਚ ਉਨੀ ਸੂਫੀ ਕਲਚਰ ਨੂੰ, ਪੰਜਾਬੀਅਤ ਨੂੰ ਅਤੇ ਪੰਜਾਬ ਦੇ ਲੋਕਾਂ ਨੂੰ ਹਰ ਦੁਨੀਆ ਦੇ ਕੋਨੇ ਵਿੱਚ ਜੀਵਿਤ ਰੱਖਿਆ ਹੈ, ਅਤੇ ਇਹੀ ਸਾਡੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਆ। ਅਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਸਾਰੇ ਸੋਲਾਂ ਤਰੀਕ ਦਿਨ ਮੰਗਲਵਾਰ ਨੂੰ ਪਿੰਡ ਬਜਰੌਰ ਵਿਖੇ ਜ਼ਰੂਰ ਸ਼ਿਰਕਤ ਕਰੋ ਜੀ। ਧੰਨਵਾਦ।
ਕੀ ਨਾਮ ਵੀਰੇ?
ਮੇਰਾ ਨਾਮ ਵਿਕਾਸ ਪਠਾਨੀਆ ਜੀ।
ਇਹ ਕਿਹੜੇ ਪਿੰਡ ਤੋਂ ਜੀ?
ਮੇਰਾ ਪਿੰਡ ਬਜਰਾਵਰ ਜੀ।
ਤੇ ਬਜਰਾਵਰ ਪਿੰਡ ਦਾ ਇੱਕ ਨਾਮ ਜਿਹੜਾ ਚਮਕਾ ਦਿੱਤਾ ਹੋਇਆ ਪੂਰੀ ਦੁਨੀਆ ਦੇ ਵਿੱਚ, ਸਤਿੰਦਰ ਸਰਤਾਜ, ਜੋ ਸੂਫੀ ਗਾਇਕ ਨੇ ਇੱਕ ਨਾਮ ਬਣਾ ਲਿਆ ਉਹਨਾਂ ਨੇ ਆਪਣਾ, ਤੇ ਕੀ ਦੇਖ ਕਿਵੇਂ ਦੇਖਦੇ ਹੋ ਇਹਨੂੰ?
ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ। ਸਤਿੰਦਰ ਸਰਤਾਜ ਇੱਕ ਬ੍ਰੈਂਡ ਹੀ ਬਣ ਚੁੱਕਿਆ ਜੀ ਅਤੇ ਪੂਰਾ ਵਰਲਡ, ਇੰਡੀਆ ਨਹੀਂ ਪੂਰਾ ਵਰਲਡ ਹੀ ਅੱਜ ਕੱਲ੍ਹ ਬਹੁਤ ਸੁਣ ਰਿਹਾ ਜੀ, ਫੇਮਸ। ਅਤੇ ਉੱਨੀ ਤਰੀਕ ਨੂੰ ਉਹਨਾਂ ਦੀ ਫਿਲਮ ਆ ਰਹੀ ਹੈ ਜਿਹਦੀ ਬਹੁਤ ਵਧੀਆ ਹੋਊਗੀ ਜੀ। ਸਾਰਿਆਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਜ਼ਰੂਰ ਫਿਲਮ ਜ਼ਰੂਰ ਦੇਖੋ। ਅਤੇ ਉੱਨੀ ਸੋਲਾਂ ਤਰੀਕ ਨੂੰ ਸਾਡੇ ਪਿੰਡ ਬਜਰਾਵਰ ਵਿੱਚ ਉਹਨਾਂ ਦਾ ਸ਼ੋਅ ਹੋਣ ਜਾ ਰਿਹਾ, ਜਿਹੜਾ ਇਹ ਖੁੱਲ੍ਹਾ ਅਖਾੜਾ ਹੈ ਜੀ, ਨੋ ਐਂਟਰੀ ਫੀਸ, ਅਤੇ ਸਾਰਿਆਂ ਨੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਣਾ ਜੀ। ਕਿ ਪਿੰਡ ਵੱਲੋਂ, ਸਾਰੇ ਪੰਚਾਇਤ ਵੱਲੋਂ, ਪੂਰੇ ਪਿੰਡ ਵੱਲੋਂ ਇੱਕ ਇਹ ਰਿਕੁਐਸਟ ਹੀ ਹੈ ਜੀ।
ਸੋ ਇਹਨੇ ਪਿੰਡ ਬਜਰਾਵਰ ਦੇ ਪਿੰਡ ਨਿਵਾਸੀ ਸਤਿੰਦਰ ਸਰਤਾਜ, ਜਿਨ੍ਹਾਂ ਦਾ ਸੋਲਾਂ ਤਰੀਕ ਨੂੰ, ਸੋਲਾਂ ਅਪ੍ਰੈਲ ਨੂੰ ਇੱਕ ਅਖਾੜਾ ਲਗਾਇਆ ਜਾ ਰਿਹਾ ਪਿੰਡ ਵਿੱਚ, ਬਹੁਤ ਜ਼ਿਆਦਾ ਮਨ ਦੇ ਵਿੱਚ ਇੱਕ ਇਹਨਾਂ ਦੇ ਖੁਸ਼ੀ ਦੀ ਲਹਿਰ ਚੱਲ ਰਹੀ ਹੈ ਤੇ ਇਹਨਾਂ ਪਿੰਡ ਵਾਸੀਆਂ ਵੱਲੋਂ ਸਮੂਹ ਸੰਗਤਾਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਹੁੰਮ ਹੁਮਾ ਕੇ ਇਸ ਅਖਾੜੇ ਦਾ ਆਨੰਦ ਮਾਣੋ। ਸਿੰਦਰ ਸਤਿੰਦਰ ਸਰਤਾਜ ਜੋ ਇੱਥੇ ਬਚਪਨ ਤੋਂ ਇਸ ਸਕੂਲ ਦੇ ਵਿੱਚ ਪੜ੍ਹੇ ਨੇ, ਇੱਥੇ ਹੀ ਉਹਨਾਂ ਨੇ ਬਚਪਨ ਕੱਟਿਆ, ਇੱਥੇ ਹੀ ਵੱਡੇ ਹੋਏ ਤੇ ਇੱਕ ਮਹਾਨ ਸੂਫੀ ਗਾਇਕ ਜੋ ਬਣ ਚੁੱਕੇ ਨੇ, ਬਜਰੌਰ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚਮਕਾ ਦਿੱਤਾ ਤੇ ਉਹਨਾਂ ਵੱਲੋਂ ਪਹਿਲੀ ਵਾਰ ਇਹ ਅਖਾੜਾ ਇਸ ਪਿੰਡ ਵਿੱਚ ਲਗਾਇਆ ਜਾਵੇਗਾ। ਫਿਲਹਾਲ ਪਹਿਲਾਂ ਵੀ ਇਹ ਪਿੰਡ ਦੇ ਵਿੱਚ ਆਉਂਦੇ ਜਾਂਦੇ ਰਹੇ ਨੇ, ਪਰ ਜਿਹੜਾ ਖੁੱਲ੍ਹਾ ਅਖਾੜਾ ਫਸਟ ਟਾਈਮ ਉਹਨਾਂ ਵੱਲੋਂ ਲਗਾਇਆ ਜਾ ਰਿਹਾ ਤੇ ਇੱਕ ਖੁਸ਼ੀ ਦੀ ਲਹਿਰ ਦੌੜ ਰਹੀ ਹੈ ਪਿੰਡ ਵਾਸੀਆਂ ਦੇ ਮਨਾਂ ਦੇ ਵਿੱਚ। G B C UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਇਜਾਜ਼ਤ ਦਿਓ, ਧੰਨਵਾਦ।
I P I E A I A E Papa I Papa Papa I I Papa I Papa I I.
ਹੂੰ
ਦੇਖੋ ਜੀ, ਇਹ ਭਾਵੇਂ ਬੋਲ ਨਹੀਂ ਸਕਦੇ, ਪਰ ਤੁਸੀਂ ਇਹਦੀਆਂ ਫੀਲਿੰਗਾਂ ਲੈ ਸਕਦੇ ਹੋ ਪੂਰੀਆਂ, ਮਤਲਬ ਦਿਲ ਤੋਂ ਫੀਲਿੰਗ ਦੇ ਰਿਹਾ।
ਹੂੰ ਹੂੰ
ਸਾਡੇ ਪਿੰਡ ਦੀ ਸ਼ਾਨ ਆ ਬੱਲੂ ਇਹ, ਠੀਕ ਹੈ ਜੀ।
ਠੀਕ ਠੀਕ
ਤੇ ਇਹ ਆਪਣੀ ਮਤਲਬ ਫੇਰ ਵੀ ਬੋਲ ਕੇ ਦੱਸ ਰਿਹਾ ਹੈ ਜੀ ਤੁਹਾਨੂੰ ਕਿ ਮੈਂ ਕੀ ਚਾਹੁੰਦਾ। ਨੂੰ ਪਤਾ ਹੈ ਕਿ ਸਰਤਾਜ ਨੇ ਆਉਣਾ ਹੈ, ਔਰ ਮੋਬਾਈਲ 'ਚ ਗਾਣੇ ਸੁਣਦਾ ਬੱਲੂ, ਸੁਣਦਾ ਸਰਤਾਜ ਦੇ ਗਾਣੇ।
ਹੂੰ
ਹਾਂ
ਮੈਨੂੰ ਤਾਂ ਲੱਗਦਾ ਤਿਆਰੀਆਂ ਹੋ ਰਹੀਆਂ, ਗਰਾਊਂਡ 'ਚ ਹੀ ਰਹਿੰਦਾ ਹੋਣਾ ਫਿਰ ਇਹ।
ਬਿਲਕੁਲ ਜੀ ਬਿਲਕੁਲ, ਦਿਨ ਰਾਤ ਗਰਾਊਂਡ 'ਚ ਹੈ। ਸਾਢੇ ਦਸ ਵਜੇ ਰਾਤੀ ਗਿਆ ਜੀ ਇੱਥੋਂ ਇਹ, ਫੁੱਲ ਤਿਆਰੀਆਂ ਹੋ ਰਹੀਆਂ ਨੇ, ਸਾਡੇ ਨਾਲ ਹੀ ਹੈ ਇਹ।
ਠੀਕ।